ਪੰਜ ਕੁ ਮਿੰਟ ਬਹਿ ਜਾਓ, ਮੁੱਕ ਜਾਓ। ਸਾਡੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਜੱਗਾ ਜੀ ਦੀ ਅਗਵਾਈ ਹੇਠ ਮੀਟਿੰਗ ਕਰ ਰਹੇ। ਸਰਦਾਰ ਸਰਬਜੀਤ ਸਿੰਘ ਉਹਨਾਂ ਦੇ ਘਰ ਇਹ ਮੀਟਿੰਗ ਹੋ ਰਹੀ ਹੈ। ਪਰ ਮੈਂ ਤੁਹਾਨੂੰ ਬੇਨਤੀ ਕਰੂੰਗਾ, ਤੁਸੀਂ ਪ੍ਰਧਾਨ ਜੀ ਦੇ, ਜੱਗਾ ਜੀ ਦੇ, ਮੇਰੇ ਬਹੁਤ ਪਿਆਰੇ ਮਿੱਤਰ, ਛੋਟੇ ਵੀਰ, ਖੇਮਕਰਨ ਤੋਂ ਐਮਐਲਏ ਧੁਰ ਸਾਹਿਬ ਦੇ ਸਰਦਾਰ ਸਰਵਣ ਸਿੰਘ ਧੁਰ ਜੀ ਦੇ ਵਿਚਾਰ ਸੁਣੇ। ਬਸ ਮੈਂ ਦੋ ਚਾਰ ਮਿੰਟ ਹੀ ਲੈ ਕੇ ਤੁਹਾਡੀ ਗੱਲ ਜਿਹੜੀ ਖਤਮ ਕਰ ਦੇਣੀ ਹੈ। ਅਸੀਂ ਜਦੋਂ ਅਸੀਂ ਜਦੋਂ ਵੋਟਾਂ ਮੰਗਦੇ ਸੀਗੇ, ਅਸੀਂ ਜਦੋਂ ਪ੍ਰਚਾਰ ਕਰਦੇ ਸੀਗੇ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਪਹਿਲੀ ਗਰੰਟੀ ਦਿੱਤੀ, ਉਹ ਪਹਿਲੀ ਗਰੰਟੀ ਸੀਗੀ ਕਿ ਸਰਕਾਰ ਬਣਨ ਤੇ ਅਸੀਂ ਬਿਜਲੀ ਦੇ ਬਿੱਲ ਜਿਹੜੇ ਮਾਫ ਕਰਾਂਗੇ। ਸਰਕਾਰ ਬਣਦਿਆਂ ਹੀ ਤਿੰਨ ਮਹੀਨਿਆਂ ਦੇ ਵਿੱਚ ਹੀ ਮਾਨ ਸਾਹਿਬ ਨੇ ਛੇ ਸੌ ਯੂਨਿਟ ਬਿਜਲੀ ਦੇ ਮਾਫ ਕੀਤੇ। ਅੱਜ ਪਚਾਨਵੇਂ ਪਰਸੈਂਟ ਘਰਾਂ ਦੀ ਬਿਜਲੀ ਜਿਹੜੀ ਹੈ, ਪੂਰੇ ਪੰਜਾਬ ਵਿੱਚ ਜ਼ੀਰੋ ਬਿੱਲ ਆਉਂਦਾ। ਅਸੀਂ ਦੂਜੀ ਗਰੰਟੀ ਦਿੱਤੀ ਸੀਗੀ ਕਿ ਅਸੀਂ ਦਿੱਲੀ ਦੀ ਤਰਜ਼ ਦੇ ਉੱਤੇ ਆਮ ਲੋਕਾਂ ਦੇ ਇਲਾਜ ਵਾਸਤੇ ਮੁਹੱਲਾ ਕਲੀਨਿਕ ਬਣਾਵਾਂਗੇ। ਦੋ ਸਾਲ ਦੇ ਵਿੱਚ ਮਾਨ ਸਾਹਿਬ ਨੇ ਅੱਠ ਸੌ ਪੈਂਹਠ ਮੁਹੱਲਾ ਕਲੀਨਿਕ ਬਣਾਏ। ਅਸੀਂ ਤੀਜੀ ਗਰੰਟੀ ਦਿੱਤੀ ਸੀਗੀ ਕਿ ਆਮ ਲੋਕਾਂ ਦੇ, ਗਰੀਬਾਂ ਦੇ ਬੱਚਿਆਂ ਨੂੰ ਪੜ੍ਹਾਉਣ ਲਈ, ਸਸਤੀ ਵਿੱਦਿਆ, ਵਧੀਆ ਵਿੱਦਿਆ ਦੇਣ ਲਈ ਅਸੀਂ ਸਕੂਲ ਬਣਾਵਾਂਗੇ। ਮਾਨ ਸਾਹਿਬ ਨੇ ਦੋ ਸਾਲ ਦੇ ਵਿੱਚ ਇੱਕ ਸੌ ਵੀਹ ਸਕੂਲ ਆਫ ਐਮੀਨੈਂਸ ਜਿਹੜੇ ਉਹ ਬਣਾਏ। ਅਸੀਂ ਚੌਥੀ ਗਰੰਟੀ ਦਿੱਤੀ ਸੀਗੀ ਕਿ ਜਦੋਂ ਅਸੀਂ ਆਏ ਉਦੋਂ ਬੇਰੁਜ਼ਗਾਰ ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ। ਦੋ ਸਾਲ ਦੇ ਵਿੱਚ ਮਾਨ ਸਾਹਿਬ ਨੇ ਤਰਤਾਲੀ ਹਜ਼ਾਰ ਪੰਜਾਬ ਦੇ ਵਿੱਚ ਨੌਜਵਾਨ ਕੁੜੀਆਂ ਮੁੰਡਿਆਂ ਨੂੰ ਨੌਕਰੀ ਦਿੱਤੀ।
ਅਸੀਂ ਅਗਲੀ ਗਰੰਟੀ ਦਿੱਤੀ ਸੀਗੀ ਕਿ ਜਿਹੜਾ ਸਾਡੇ ਮੁਲਾਜ਼ਮ ਟੈਂਕੀਆਂ ਤੇ ਚੜ੍ਹਿਆ, ਟਾਵਰਾਂ ਤੇ ਚੜ੍ਹਿਆ, ਜਿਹੜੇ ਕਹਿੰਦੇ ਸਾਨੂੰ ਪੱਕਿਆ ਕਰੋ, ਮਾਨ ਸਾਹਿਬ ਨੇ ਪੰਦਰਾਂ ਹਜ਼ਾਰ ਮੁਲਾਜ਼ਮ ਨੂੰ ਪੱਕਿਆ ਕੀਤਾ। ਅਸੀਂ ਛੇਵੀਂ ਗਰੰਟੀ ਦਿੱਤੀ ਸੀਗੀ, ਅਸੀਂ ਪੰਜਾਬ ਦੇ ਵਿੱਚੋਂ ਇਹ ਜਿਹੜੇ ਅਕਾਲੀ ਕਾਂਗਰਸੀਆਂ ਦੇ ਹਿੱਸੇਦਾਰੀ ਵਾਲੇ ਟੋਲ ਪਲਾਜ਼ੇ ਉਹ ਬੰਦ ਕਰਾਂਗੇ। ਹੁਣ ਤੱਕ ਪੰਦਰਾਂ ਟੋਲ ਪਲਾਜ਼ੇ ਬੰਦ ਕਰਤੇ। ਅਸੀਂ ਸਭ ਤੋਂ ਪੰਜ ਪੰਜ ਪੈਨਸ਼ਨਾਂ ਲੈਂਦੇ ਆ, ਚਾਰ ਚਾਰ ਪੰਜ ਪੰਜ ਵਾਰ ਐਮਐਲਏ ਬਣੇ, ਇਹਨਾਂ ਦੀਆਂ ਪੈਨਸ਼ਨ। ਸਰਹੱਦ ਤੇ ਖੜਾ ਸਾਡਾ ਫੌਜੀ ਪੰਦਰਾਂ ਸਾਲ ਵੀਹ ਸਾਲ ਜੌਬ ਕਰਕੇ ਆ ਕੇ ਇੱਕ ਪੈਨਸ਼ਨ ਲੈ ਸਕਦਾ, ਇਹ ਲੀਡਰਾਂ ਨੂੰ ਬਾਰ ਬਾਰ ਪੈਨਸ਼ਨ ਕਿਉਂ ਮਿਲਦੀ? ਉਹ ਬੰਦ ਕੀਤੀ। ਅਸੀਂ ਕਿਹਾ ਅਸੀਂ ਕਿਹਾ ਸੀਗਾ ਕਿ ਅਸੀਂ ਦਾਲ ਆਟਾ ਸਕੀਮ ਹੋਮ ਡਿਲੀਵਰੀ ਕਰਾਂਗੇ। ਅਸੀਂ ਮਾਰਚ ਦੇ ਵਿੱਚ ਇੱਕ ਟਰਾਇਲ ਕੀਤੀ। ਮਾਰਚ ਦੇ ਤਿੰਨ ਮਹੀਨੇ ਸਾਡੇ ਪੂਰੇ ਪੰਜਾਬ ਦੇ ਵਿੱਚ ਡੀਸੀ, ਐਸਡੀਐਮ, ਤਹਿਸੀਲਦਾਰ ਲੋਕਾਂ 'ਚ ਗਏ, ਲੋਕਾਂ ਦੇ ਜਾ ਕੇ ਫਾਰਮ ਭਰੇ, ਲੋਕਾਂ ਦੇ ਕੰਮ ਪੂਰੇ ਕੀਤੇ। ਮੈਨੂੰ ਟੈਕਸ ਚੋਰੀ ਜਿਹੜਾ ਹੁੰਦਾ, ਲੀਕੇਜ ਜਿਹੜੀ ਹੈ, ਇਹਨੂੰ ਬੰਦ ਕਰ ਲੈਣ ਦਿਓ। ਅਸੀਂ ਤੈਅ ਕੀਤਾ ਕਿ ਪਹਿਲਾਂ ਬਿਜਲੀ ਦਾ ਬਿੱਲ ਮਾਫ ਕਰੀਏ। ਲੀਕੇਜ ਬੰਦ ਹੋ ਗਈ, ਹੁਣ ਪੈਸੇ ਆਉਣੇ ਸ਼ੁਰੂ ਹੋ ਗਏ। ਹੁਣ ਮਾਨ ਸਾਹਿਬ ਨੇ ਤੁਹਾਡੇ ਸਾਹਮਣੇ ਪੱਟੀ ਦੇ ਅੰਮ੍ਰਿਤਸਰ ਦੇ ਵਿੱਚ ਕਿਹਾ।
ਤੇ ਸਮੁੱਚੇ ਅਹੁਦੇਦਾਰ, ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ, ਜ਼ਿਲ੍ਹੇ ਪ੍ਰਧਾਨ ਤੇ ਹੋਰ ਵੀ ਜਿਹੜੇ ਹਲਕਾ ਇੰਚਾਰਜ ਨੇ ਔਰ ਜਿਹੜੇ ਵਿੰਗਾਂ ਦੇ ਇੰਚਾਰਜ ਨੇ ਤੇ ਉਦਯੋਗ ਦੀ ਸਮੁੱਚੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੀਟਿੰਗ Udhoke ਦੋਵੇਂ ਮਹਿਮੂਦਪੁਰਾ ਤੇ ਝਾਮਤਾ ਇਹਨਾਂ ਦਾ ਜੋੜ ਬਣਾਇਆ ਸੀ। ਮੈਂ ਇੱਕੋ ਬੇਨਤੀ ਕਰਨੀ, ਬਾਕੀ ਜੋ ਸਾਡੀ ਪਾਰਟੀ ਨੇ ਦੋ ਸਾਲ 'ਚ ਕੰਮ ਕੀਤੇ, ਮੈਂ ਤਾਂ ਇਹੋ ਬੇਨਤੀ ਕਰਨੀ ਆ ਕਿ ਸਰਦਾਰ ਕੁਲਜੀਤ ਸਿੰਘ ਧਾਰੀਵਾਲ, ਜਿਨ੍ਹਾਂ ਨੂੰ ਕੰਮ ਕਰਨ ਦਾ ਬਹੁਤ ਸ਼ੌਕ ਆ, ਇਹਨਾਂ ਨੇ ਅਜਨਾਲੇ ਹਲਕੇ 'ਚ ਤੇ ਜਿਹੜਾ ਇਹਨਾਂ ਦਾ ਹਲਕਾ ਸੀ ਉੱਥੇ ਤੇ ਬਹੁਤ ਕੰਮ ਕੀਤਾ, ਉਹਦੇ ਨਾਲ ਨਾਲ ਪੰਜਾਬ ਦੀ ਗਿਆਰਾਂ ਹਜ਼ਾਰ ਕਿੱਲਾ ਜਿਹੜੀ ਵੱਡੇ ਵੱਡੇ ਘਰਾਣਿਆਂ ਕੋਲ ਸਰਕਾਰ ਦੀ ਪੈਲੀ ਸੀ, ਉਹ ਛਡਾਈ। ਤੇ ਜਿਹੜਾ ਅਕਾਲੀ ਦਲ ਦਾ ਕੈਂਡੀਡੇਟ ਹੈ ਜੋਸ਼ੀ, ਉਹ ਬੀਜੇਪੀ ਚੋਂ ਗਏ। ਬੀਜੇਪੀ ਦਾ ਕੈਂਡੀਡੇਟ ਯੂਐਸਏ ਤੋਂ ਲਿਆਂਦਾ ਉਹਨਾਂ ਨੇ। ਜਿਹੜਾ ਕਾਂਗਰਸ ਦਾ ਕੈਂਡੀਡੇਟ ਹੈ ਗੁਰਜੀਤ ਸਿੰਘ ਔਜਲਾ, ਉਹਨੇ ਤੁਸੀਂ ਦੱਸ ਦਿਓ ਤੁਹਾਡੇ ਪਿੰਡਾਂ ਦੇ ਇੱਕ ਰੁਪਈਆ ਵੀ ਆਪਣੇ ਅਖਤਿਆਰੀ ਫੰਡ ਚੋਂ ਦਿੱਤਾ ਹੋਵੇ, ਕੋਈ ਕੰਮ ਕੀਤਾ ਹੋਵੇ, ਕੋਈ ਸਾਂਝਾ ਕੰਮ ਹੀ ਕੀਤਾ ਹੋਵੇ ਤੋਂ ਲੈ ਕੇ ਹੁਣ ਤੱਕ, ਚਾਹੇ ਉਹ ਐਮਐਲਏ ਦੀ ਚੋਣ ਚੋਣ ਆਉਂਦੀ ਆ, ਚਾਹੇ ਉਹ ਐਮਪੀ ਦੀ ਚੋਣ ਆਉਂਦੀ ਆ, ਤੇ ਅਸੀਂ ਅਕਾਲੀ ਦਲ ਨੂੰ ਇੱਥੋਂ ਵੀਹ ਬਾਈ ਹਜ਼ਾਰ ਵੋਟ ਤੇ ਜਿਤਾ ਦਿੰਦੇ ਆ। ਜੱਗਾ ਨਹੀਂ ਚਾਹ ਗਬ ਗਬ।
ਕੈਰੋਂ ਸਾਹਿਬ ਕਹਿੰਦਾ ਡਰਾਈਵਰ ਨੂੰ, ਉਹ ਭਾਈ ਮਰ ਗਿਆ? ਉਹ ਆਂਦਾ ਜੀ ਮਰ ਗਿਆ। ਉਹ ਲਾਗੇ ਦਾ ਸੱਜਣਾ ਦਾ ਵੇ ਹੋਏ, ਮੈਨੂੰ ਪਤਾ ਨਹੀਂ ਕੌਣ ਮਰ ਗਿਆ। ਆਂਦਾ ਜੀ ਕੈਰੋਂ ਸਾਹਿਬ ਕੌਣ ਮਰ ਗਿਆ? ਆਂਦਾ ਮੈਂ ਦੱਸਦਾ, ਨਾਲ ਸਿਆਸਤ ਦਾ ਗੁਰ ਹੁੰਦਾ ਜੀ। ਆਂਦਾ ਸਿਆ ਭੱਜਾ ਆਇਆ ਵਾ, ਉਹ ਗਾੜੀ ਕਾਰ ਤੇ ਆਇਆ ਵਾ, ਉਹ ਪਿਛਾਂਹ ਮੁੜ ਗਿਆ, ਉਹ ਕਾਰ ਦੇ ਥੱਲੇ ਆ ਕੇ ਮਰ ਗਿਆ। ਉਹਨੇ ਕਿਹਾ ਸਿਆਸਤ ਦਾ ਗੁਰ ਵਾ, ਜਦੋਂ ਤੁਰ ਪਓ ਫਿਰ ਪਿਛਾਂਹ ਨਾ ਮੁੜੋ। ਇੱਕ ਦੋ ਗੱਲਾਂ ਮੇਰੀਆਂ ਹੋਰ ਆ। ਉੱਨੀ ਸੌ ਪਝੱਤਰ ਜਾਂ ਐਮਰਜੈਂਸੀ ਲੱਗੀ, ਅਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਤੁਰੇ।